ਆਵੜੀ ਅਭੀਨੇ ਆਪ ਸਾਜਿਓ ਅਭੀਨੇ ਰਚਿਓ ਨਾਉ ਦੁਇ ਕੁਦਰਤ ਸਾਜਿਏ ਕਰ ਆਸਣ ਲਿਠੋ ਚਾਓ ਦਾਤਾ ਕਰਤਾ ਆਪ ਤੂੰ ਤੁਸ ਦੇਵੇ ਕਰੇ ਪਸਾਓ ਜਾਣੋ ਇਹ ਸਭ ਸੇ ਬੇਲੈ ਸੈਂ ਜਿੰਦ ਕੁ ਆਉ ਕਰਿਆ ਸੁਣ ਢਿਠੋ ਉਚਾਉ ਕਰਿਆ ਸੁਣ ਢਿਠੋ ਉਚਾਉ ਆਸਾ ਦੀਵਾਰ ਦੀ ਪਹਿਲੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਇਹ ਪਹਿਲੀ ਪੌਰੀ ਇਸ ਦੇਚ ਇੱਕ ਮੂਲ ਪ੍ਰਸ਼ਨ ਨੂੰ ਸਤਿਗੁਰੂ ਦੇਵ ਜੀ ਮਹਾਰਾਜ ਅੱਖੇ ਰੱਖ ਕੇ ਉਸ ਦਾ ਉੱਤਰ ਦਿੰਦੇ ਹਨ ਧਾਰਮਿਕ ਦੁਨੀਆ ਵਿੱਚ ਤੇ ਆਮ ਸੰਸਾਰਿਕ ਦੁਨੀਆ ਵਿੱਚ ਇੱਕ ਪ੍ਰਸ਼ਨ ਆਮ ਚੱਲ ਰਿਹਾ ਹੈ ਕਿ ਪ੍ਰਮਾਤਮਾ ਨੇ ਸਭ ਕੁਝ ਬਣਾਇਆ ਹੈ ਤਾਂ ਫਿਰ ਪ੍ਰਮਾਤਮਾ ਨੂੰ ਕਿਸ ਨੇ ਬਣਾਇਆ ਜੇ ਖੁਦਾ ਨੇ ਸਭ ਕੁਝ ਬਣਾਇਆ ਹੈ ਫਿਰ ਖੁਦਾ ਨੂੰ ਬਣਾਉਣ ਵਾਲਾ ਵੀ ਕੋਈ ਹੋਵੇਗਾ ਜਦ ਇੱਕ ਪਰਖ ਖੜੀ ਕੀਤੀ ਜਾਂਦੀ ਹੈ ਕਿ ਕਰਤੇ ਤੋਂ ਬਿਨਾ ਕਿਰਤ ਨਹੀਂ ਤਾਂ ਫਿਰ ਹਰ ਚੀਜ਼ ਦਾ ਕਰਤਾ ਹੋਣਾ ਚਾਹੀਦਾ ਹੈ ਹਰ ਵਸਤੂ ਤੇ ਹਰ ਹਸਤੀ ਦਾ ਕਰਤਾ ਹੋਣਾ ਚਾਹੀਦਾ ਇਸ ਸੰਬੰਧ ਵਿੱਚ ਕਾਫੀ ਬਹਿਸ ਮੁਵਾਸੇ ਆਦ ਕਾਲ ਤੋਂ ਹੀ ਚਲੇ ਆ ਰਹੇ ਨੇ ਕਿ ਪਹਿਲੇ ਮੁਰਗੀ ਸੀ ਜਾਂ ਪਹਿਲੇ ਅੰਡਾ ਹੋਇਆ ਇਹ ਮਸਲਾ ਤਿਉਂ ਦਾ ਤਿਉਂ ਹੀ ਪਿਆ ਹੈ ਇਸ ਨੂੰ ਇੱਕ ਉਰਦੂ ਦਾ ਸ਼ਾਇਰ ਐਸਾ ਕਹਿੰਦਾ ਹੈ ਹਜ਼ਾਰੋਂ ਸਾਲ ਫਿਲਾਸਫੀ ਕੀ ਤਨਾ ਤਨੀ ਰਹੀ ਪਰ ਖੁਦਾ ਕੀ ਬਾਤ ਜਹਾਂ ਤੇ ਵੀ ਵਹੀਂ ਤੇ ਰਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਜ਼ੀਮ ਚਿੰਤਕ ਨੇ ਵਿਚਾਰਕ ਨੇ ਦਾਰਸ਼ਨਿਕ ਨੇ और इस सवाल में आप इस ढंग हल कर देने, आप ही ने आप साजियो आप ही ने रचे उन्हें अपनी साजना आप की उन्हें अपनी बढ़तर आप बनाई तू सूक्ष्म हो अस्थूल सूक्ष्म तो आप स्थूल होया, है, होया है, किस तरह होया है? ਇਸਨੂੰ ਅਤ ਕਥਨ ਕਹਿ ਦਿੱਤਾ ਹੈ ਅਤੀ ਪ੍ਰਸ਼ਨ ਕਹਿ ਦਿੱਤਾ ਹੈ ਇਹ ਪ੍ਰਸ਼ਨ ਕੋਈ ਪ੍ਰਸ਼ਨ ਨਹੀਂ ਕਿ ਉਹ ਕਿਵੇਂ ਪੈਲੇ ਕਿਵੇਂ ਬਸਰੇ ਹੈ ਇਹ ਅਤੀ ਪ੍ਰਸ਼ਨ ਹੈ ਇਤਨਾ ਜ਼ਰੂਰ ਹੈ ਕਿ ਉਹਨੇ ਆਪਣੀ ਸਾਜਨਾ ਆਪ ਕੀਤੀ ਹੈ ਜ਼ਿੰਦਗੀ ਦੇ ਬਹੁਤ ਪਹਿਲੂਆਂ ਵਿੱਚ ਮਨ ਕਈ ਦੱਬਾਂ ਅਤੀ ਪ੍ਰਸ਼ਨ ਕਰਦਾ ਹੈ ਅਤੀ ਪ੍ਰਸ਼ਨ ਹੈ ਵਾਸਵਤਵ ਉਸ ਦਾ ਕੋਈ ਉੱਤਰ ਨਹੀਂ ਸਾਹਿਬ ਸ਼ਿਗੂਨਾਨ ਦੇਵ ਜੀ ਮਹਾਰਾਜ ਇਹਦੇ ਵਿੱਚ ਪ੍ਰਮਾਣਿਤ ਕਰਦੇ ਨੇ ਉਹਨੇ ਆਪਣੀ ਸਾਜਨਾ ਨੂੰ ਆਪ ਕੇ ਐਸਾ ਇਤਿਹਾਸ ਵਿੱਚ ਆਉਂਦਾ ਹੈ ਇਸ ਸਾਹਿਬ ਸ਼ਿਗੂਨਾਨ ਦੇਵ ਜੀ ਮਹਾਰਾਜ ਜਦ ਇਰਾਕ ਦੇ ਭਰਮਣ ਕਰਨ ਤੇ ਗਏ ਗੁਰਨਾਉਣਿਕ ਦੇਵ ਜੀ ਮਹਾਰਾਜ ਦਾ ਭਰਮਣ ਨੌਖੰਡ ਪਤਨੀ ਦਾ ਜਦ ਕਦੀ ਸੰਸਾਰ ਦੀ ਦੌਲਤ ਬਹੁਤੀ ਮਿਲਦੀ ਹੈ ਮਨੁੱਖ ਨੂੰ ਤਾਂ ਉਹਨੂੰ ਸਮੇਟਣ ਦਾ ਸੰਗ੍ਰਹਿ ਕਰਨ ਦਾ ਤੇ ਛੁਪਾਉਣ ਦਾ ਜਜ਼ਬਾ ਵੀ ਨਾਲ ਪੈਦਾ ਹੁੰਦਾ ਹੈ ਪਰ ਜਦ ਅਰਿਆਤਮਕ ਦੀ ਦੌਲਤ ਮਿਲਦੀ ਹੈ ਰੱਬੀ ਦੌਲਤ ਮਿਲਦੀ ਹੈ ਰੂਹਾਨੀ ਦੌਲਤ ਮਿਲਦੀ ਹੈ ਤਾਂ ਫਿਰ ਮਨੁੱਖ ਦੇ ਅੰਦਰ ਇਸ ਜਜ਼ਬੇ ਦਾ ਜਨਮ ਹੁੰਦਾ ਹੈ ਕਿ ਉਹਨੂੰ ਮੈਂ ਵੰਡਣਾ ਹੈ ਉਹਨੂੰ ਮੈਂ ਤਕਸੀਮ ਕਰਨਾ ਹੈ ਦੁਨਿਆਵੀ ਦੌਲਤ ਜੇ ਬਹੁਤੀ ਵੰਡੀ ਹੈ ਖਤਮ ਹੁੰਦੀ ਹੈ ਘਟਦੀ ਹੈ अध्यात्मक दौलत जितनी बनती है उतनी ही बढ़ती है जितनी तकसीम करिए उतना ही वादा आंधा है उसका जिक्र है कि खावो पर छो रल मिल आई तो ना आवे वो आई वास्तविक धन उ धन है जिदे जो वंटदे जो वंटद घटना है वो धन नहीं इस वास्ते नाम भगत जना ने परम धन आख्या ਨਾਮ ਦੀ ਦੌਲਤ ਨਾਲ ਜਦ ਗੁਰਨਾਣਿਕ ਦਾ ਹਿਰਦਾ ਮਾਲਾ-ਮਾਲ ਹੋਇਆ ਤਾਂ ਆਪ ਵੰਡਣ ਦੇ ਚਲ ਪਏ ਅਕਸਰ ਧਨ ਬੌਧਾ ਜੇ ਕਿਸੇ ਨੂੰ ਮਿਲ ਵੀ ਜਾਇਆ ਤਾਂ ਵੱਦ ਤੋਂ ਅਗਰ ਵੰਡੇਗਾ ਵੀ ਸਹੀ ਮਜਬੂਰ ਹੋ ਕੇ ਪਰਿਵਾਰ ਦੇ ਛੇ ਵੰਡੇ ਪੁੱਤਾਂ 'ਚ ਵੰਡ ਦੇਗਾ ਭਰਾਵਾਂ ਦੇ ਚ ਵੰਡ ਦੇਗਾ ਇਸ ਤੋਂ ਅੱਗੇ ਉਸ ਦੀ ਵੰਡਣ ਦੀ ਨਾ ਸਮਰਥਾ ਹੈ ਨਾ ਉਸ ਦੇ ਅੰਦਰ ਐਸਾ ਭਾਵ ਪੈਦਾ ਹੋਵੇਗਾ ਪਰ ਜਦ ਕੋਈ ਰੱਬੀ ਦੌਲਤ ਨਾਲ ਮਾਲਾ ਮਾਲ ਹੁੰਦਾ ਹੈ ਤਾਂ ਸਿਰਫ ਪਰਿਵਾਰ ਵਿੱਚ ਨਹੀਂ ਵੰਡਦਾ ਸਾਰਾ ਸੰਸਾਰ ਉਸ ਲਈ ਪਰਿਵਾਰ ਬਣ ਜਾਂਦਾ ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੌਖੰਡ ਪ੍ਰਤਮੇ ਵਿੱਚ ਇਸ ਰੱਬੀ ਦੌਲਤ ਨੂੰ ਵੰਡਣ ਲਈ ਚੱਲ ਪੀਰਾ ਗ੍ਰੇਜ ਜਦ ਆਪ ਨੇ ਸਤਨਾਮ ਦੀ ਬਾੰਗ ਦਿੱਤੀ ਬਾੰਗ ਇਸ ਲਈ ਕਹਿ ਰਿਹਾ ਕਿ ਬਾੰਗ ਦੀ ਤਰਜ਼ ਦੇ ਉੱਤੇ ਹੀ ਸਤਨਾਮ ਦਾ ਉਚਾਰਨ ਕੀਤਾ ਜਿਸ ਦਾ ਜ਼ਿਕਰ ਆਈ ਗੁਰਦਾਸ ਜੀ ਕਰਦੇ ਨੇ ਦਿੱਤੀ ਬਾਣ ਨਿਵਾਜ ਕਰ ਸੁਨ ਸਮਾਦ ਹੋ ਆ ਜਾਣਾ ਐਸੀ ਬਾਣ ਐਸੀ ਸਲਾਹ ਕਿ ਲੋਕਾਂ ਦੇ ਮਨ ਸੁਨ ਹੋ ਗਏ ਜਿੱਥੇ ਵਿਚਾਰ ਸ਼ਾਂਤ ਹੋ ਜਾਣੁਰ ਨੇ ਰੁਕ ਜਾਣ ਉਸ ਨੂੰ ਕਹਿੰਦੇ ਨੇ ਸੁਨ ਅਵਸਥ ਸੁਨ ਸਮਾ ਜਿਵੇਂ ਸਰੀਰ ਦੇ ਵਿੱਚ ਸਵਾਸ ਰੁਕ ਜਾਣ ਤੇ ਕਹਿੰਦੇ ਨੇ ਸਰੀਰ ਸੁਨ ਹੋ ਗਿਆ ਮਨ ਦੇ ਵਿੱਚ ਵਿਚਾਰ ਰੁਕ ਜਾਣ ਸਨੋ ਰੇ ਇੱਕ ਬਾਗ ਨਾਲ ਜਿਨ੍ਹਾਂ ਦੇ ਮਨ ਸੁਨ ਹੋ ਗਏ ਇੱਕ ਆਵਾਜ਼ ਨਾਲ ਜਿਨ੍ਹਾਂ ਦੇ ਮਨ ਸੁਨ ਹੋ ਗਏ ਉਸ ਆਵਾਜ਼ ਦੇਚ ਕਿੰਨੀ ਕشش ਸੀ ਉਸ ਆਵਾਜ਼ ਦੇਚ ਕਿੰਨਾ ਜਾਦੂ ਸੀ ਉਸ ਆਵਾਜ਼ ਦੇਚ ਕਿੰਨਾ ਰੂਹਾਨੀ ਗਿਆਨ ਸੀ ਤੇ ਕਿੰਨਾ ਰੂਹਾਨੀ ਅਨੰਦ ਸੀ ਪਾਇਸਾ ਵੀ ਕੰਨੇ ਨੇ ਸੋਨ ਮਨ ਨਗਰੀ ਹੋ ਗਈ ਸਾਰੇ ਆਪਣੇ ਆਪ ਦੇਚ ਲੀਨ ਹੋ ਗਏ ਇਸ ਢੰਗ ਵੀ ਸਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤੀ ਹੈ ਔਰ ਕਹਿਣ ਇਹ ਸਦਾ ਵੀ ਨਿਕਲਦੀ ਹੈ ਸੁੰਨ ਹਿਰਦਿਆਂ ਚ ਸੁੰਨ ਮਨ ਦੇ ਜਦ ਮਨੁੱਖ ਦਾ ਮਨ ਨਿਰਵਿਚਾਰ ਹੋ ਜਾਂਦਾ ਹੈ ਉਹਦੇ ਚੋਂ ਜਿਹੜੀ ਆਵਾਜ਼ ਨਿਕਲਦੀ ਹੈ ਉਹਦੇ ਚ ਬਰਕਤ ਆਉਂਦੀ ਹੈ ਉਹਦੇ ਚ ਤਾਕਤ ਆਉਂਦੀ ਹੈ ਤੇ ਦੂਜਿਆਂ ਦੇ ਮਨ ਨੂੰ ਵੀ ਉਹ ਨਿਰਵਿਚਾਰ ਕਰ ਦੇਵੇ ਦੂਜਿਆਂ ਦੇ ਮਨ ਨੂੰ ਵੀ ਉਹ ਸੁੰਨ ਕਰ ਦੇਵੇ ਥੋੜੀ ਦੇਰ ਤਬਾ ਇਹ ਇਕੱਟ ਆਪ ਦੇ ਆਲੇ ਦੋਲੇ ਲੇਕਿਨ ਵਿਖ ਅੰਮ੍ਰਿਤ ਬਸੇ ਇੱਕ ਸੰਗਾ ਜਿੱਥੇ ਅੰਮ੍ਰਿਤ ਹੁੰਦੀ ਹੈ ਜਿੱਥੇ ਅੰਮ੍ਰਿਤ ਦੇ ਸਾਗਰ ਨੇ ਉੱਥੇ ਜ਼ਹਿਰ ਵੀ ਹੁੰਦੀ ਹੈ ਔਰ ਇਹ ਹਕੀਕਤ ਹੈ ਕਿ ਚੰਦਨ ਨੂੰ ਸੱਪ ਲਿਪਟੇ ਹੀ ਰਹਿੰਦੇ ਸ਼ਰੀ ਮਨੁੱਖ ਇਸ ਸ਼ਰਾ ਦੀ ਕੁਰਤਨ ਨਾਲ ਹਰੇ ਜਿਹੜੇ ਲੋਕ ਨਸਨ ਉਹ ਵੀ ਗੁਰੂ ਨਾਨਕ ਦੇ ਆਲੇ ਦੁਆਲੇ ਆ ਕੇ ਜਮਾ ਹੋਏ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀ ਤਰਕ ਗੁਰੂ ਨਾਨਕ ਤੇ ਸ਼ੁਰੂ ਕੀਤੀ। ਇਹ ਸਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੀਰ ਦਸਤਗੀਰ ਦੇ ਕੋਲ ਲੈ ਗਏ ਜੋ ਇਰਾਕ ਦੇਚ ਉਸ ਵਕ ਮੁਖੀ ਫਕੀਰ ਸੀ ਔਰ ਬਗਦਾਦ ਦੇਚ دینی ਤਾਲੀਂ دینਦਾਰ ਲੋਗਾਂ ਨੂੰ ਦੇਂਦਾਰ ਰਿਹਾ ਸੀ। ਸਿੰਘਾਸਣ ਤੇ ਬੈਠੇ ਪੀਰ ਦਸਤਗੀਰ ਔਰ ਥੱਲੇ ਖੜੇ ਰਹੇ ਗੁਰੂ ਨਾਨਕ ਨੂੰ ਅਲੇ ਦਵਲੇ ਮਜਮਾ ਲੋਕਾਂ ਦਾ 13 ਦਸਤਗਿਰ ਨੇ ਸਵਾਲ ਕੀਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਆਖਿਆ ਐ ਹਿੰਦੀ ਫਕੀਰ ਮੇਰੇ ਅੰਦਰ ਜਦੋਂ ਦੀ ਮੈਂ ਸਾਧਨਾ ਕਰਨਿਆ ਜਦੋਂ ਦੀ ਮੈਂ ਇਬਾਦਤ ਕਰਨਿਆ ਤਿੰਨ ਸਵਾਲ ਗੂੰਜਦੇ ਹੀ ਰਹਿੰਦੇ ਨੇ ਕਿ ਖੁਦਾ ਤੂੰ ਪਹਿਲੇ ਕੀ ਸੀ ਜੇ ਖੁਦਾ ਨੇ ਸਭ ਕੁਝ ਬਣਾਇਆ ਹੈ ਤਾਂ ਫਿਰ ਖੁਦਾ ਨੂੰ ਕਿਸ ਨੇ ਬਣਾਇਆ ਦੂਸਰਾ ਸਵਾਲ ਹੈ ਖੁਦਾਲਾ ਰਹਿੰਦਾ ਕਿੱਥੇ ਤੇ ਤੀਸਰਾ ਸਵਾਲ ਹੈ ਖੁਦਾ ਕਰਦਾ ਕੀ ਸਵਾਲ ਇੱਕ ਬੋਝ ਹੁੰਦਾ ਹੈ ਪ੍ਰਸ਼ਨ ਇੱਕ ਭਾਰ ਹੈ ਤੇ ਜਿਸ ਮਨ ਵਿੱਚ ਬਹੁਤੇ ਪ੍ਰਸ਼ਨ ਹੋਣਗੇ ਉਹ ਮਨ ਬਹੁਤਾ ਬੋਝਲ ਹੋਵੇਗਾ ਜਦ ਕੋਈ ਬਨੁਕ ਬਹੁਤ ਹੀ ਅੰਤਰਭਾਵ ਦੇ ਚਿੰਤ ਆਪਣੇ ਆਪ ਨੂੰ ਬੋਝਨ ਮਹਿਸੂਸ ਕਰੇ ਤੋ ਸਮਝ ਲੈਣਾ ਸਵਾਲਾਂ ਦੀ ਬੋਤੀ ਪੰਡ ਕੇ ਚੁੱਕੀ ਫਿਰਦਾ ਹੈ ਸਿਰ ਦੇ ਉਤੇ ਬਹੁਤਾ ਭਾਰ ਹੋਵੇ ਤੇ ਚੱਲਣਾ ਔਖਾ ਹੋ ਜਾਂਦਾ ਹੈ ਮਨ ਦੇ ਉਤੇ ਸਵਾਲਾਂ ਦਾ ਬਹੁਤ ਸਾਰਾ ਭਾਰ ਹੋਵੇ ਤਾਂ ਹੀ مایੁਸੀ ਤੇ ਮੁਰਦਮੀ ਛਾ ਜਾਂਦੀ ਹੈ ਔਰ ਇਹ ਸਵਾਲਾਂ ਦਾ ਬੋਝ ਜਵਾਬਾਂ ਦੇ ਨਾਲ ਹੀ ਗੁਜ਼ਰਦਾ ਹੈ ਪ੍ਰਸ਼ਨਾਂ ਦਾ ਬੋਝ ਪੁੱਤਰਾਂ ਦੇ ਨਾਲ ਹੀ ਉਤਰਦਾ ਹੈ ਹਰ ਨਵਾਂ ਦਿਨ ਇਸੇ ਨਵੇਂ ਪ੍ਰਸ਼ਨ ਨੂੰ ਜਨਮ ਦਿੰਦਾ ਹੈ ਕਿ ਅਜੇ ਪੁਰਾਣੇ ਪ੍ਰਸ਼ਨ ਉਹਨਾਂ ਦਾ ਹੱਲ ਮਿਲਿਆ ਨਹੀਂ ਆਉਂਦਾ ਨਵੇਂ ਪ੍ਰਸ਼ਨਾਂ ਦਾ ਬੋਝ ਹੋਰ ਵੱਧ ਜਾਂਦਾ ਹੈ ਤੇ ਹੁੰਦਾ ਕੀ ਹੈ ਸਹਜੇ ਸਹਜੇ ਮਨੁੱਖ ਪ੍ਰਸ਼ਨਾਂ ਦੇ ਬੋਝ ਥੱਲੇ ਦਬ ਕੇ ਰਹਿ ਜਾਂਦਾ ਹੈ ਜ਼ਿੰਦਗੀ ਕੀ ਹੈ ਜ਼ਿੰਦਗੀ ਕਿਉਂ ਹੈ ਜ਼ਿੰਦਗੀ ਕਿੱਥੋਂ ਹੈ ਇਸ ਤਰ੍ਹਾਂ ਦੇ ਪ੍ਰਸ਼ਨ ਔਰ ਇਸ ਦੇ ਨਾਲ ਮਿਲਦੇ ਜੁਲਦੇ ਹੋਰ ਹਜ਼ਾਰਾਂ ਪ੍ਰਸ਼ਨ ਇਨਾਂ ਦੇ ਚ ਦਬੀ ਹੋਈ ਹੈ ਮਨੁੱਖ ਦੀ ਜ਼ਿੰਦਗੀ ਮਨੁੱਖ ਦਾ ਇਹ ਜੀਵ ਇਹ ਦਸ ਤਗੀਰ ਨਹੀਂ ਕਿ ਪ੍ਰਸੰਗ ਗੁਰਨਾਵਨਿਕ ਦੇਵ ਜੀ ਮਹਾਰਾਜ ਤੇ ਅਗੋ ਰੱਖੇ ਇੱਕ ਪ੍ਰਸ਼ਨ ਮੈਨੂੰ ਬੜਾ ਬੋਝਲ ਇੱਕ ਪ੍ਰਸ਼ਨ ਮੈਨੂੰ ਬਹੁਤ ਭਾਰੂ ਕਰੀ ਬੈਠਾ ਅਕਸਰ ਦੇਖਿਆ ਗਿਆ ਕਿ ਮਨੁੱਖ ਕਹਿ ਦਿੰਦਾ ਅੱਜ ਮੈਂ ਬੜਾ ਬੋਝਲ ਬੈਠਾ ਅੱਜ ਮੈਂ ਬੜਾ ਭਾਰੂ ਬੈਠਾ ਭਾਰ ਕੀ ਹੈ ਇੱਕ ਵਿਚਾਰ ਭਾਰ ਕੀ ਹੈ ਇੱਕ ਸਵਾਲ ਨਾ ਭਾਰ ਕੀ ਹੈ ਇੱਕ ਪ੍ਰਸ਼ਨ ਹੈ ਵਪਾਰਿਕ ਦੁਨੀਆ ਦੇ ਆਪਣੇ ਪ੍ਰਸ਼ਨ ਰਾਜਨੀਤਿਕ ਦੁਨੀਆ ਦੇ ਆਪਣੇ ਪ੍ਰਸ਼ਨ ਸਮਾਜਿਕ ਦੁਨੀਆ ਦੇ ਆਪਣੇ ਸਵਾਲ ਤੇ ਧਾਰਮਿਕ ਦੁਨੀਆ ਦੀ ਆਪਣੀ ਜੋ ਹੈ ਸਮੱਸਿਆ ਤੇਰ ਦਸ ਤਰੀ ਮੈਂ ਕਿਹਾ ਕਿ ਇਹ ਪ੍ਰਸ਼ਨ ਜੋ ਮੈਨੂੰ बार-बार ਬੋਝਲ ਕਰਦਾ ਹੈ ਉਹ ਇਹ ਹੈ ਕਿ ਖੁਦਾ ਤੋਂ ਪਹਿਲੇ ਕੀ ਸੀ ਆਹ ਉਹਦਾ ਨੂੰ ਕਿਸ ਨੇ ਬਣਾਇਆ ਜੇ ਸਭ ਕੁਝ ਉਹਦਾ ਨੇ ਬਣਾਇਆ ਹੈ ਤੇ ਜੇ ਇਸ ਤਰ੍ਹਾਂ ਨੂੰ ਪਰਬਲ ਮੰ ਲਈਏ ਤਾਂ ਫਿਰ ਖੁਦਾ ਨੂੰ ਬਣਾਉਣ ਵਾਲਾ ਵੀ ਕੋਈ ਹੋਣਾ ਚਾਹੀਦਾ ਦੂਸਰਾ ਆਇਆ ਖੁਦਾ ਰਹਿਦਾ ਕਿਥੇ ਇਹ ਪ੍ਰਸ਼ਨ ਵੀ ਕਿਉਂ ਉੱਠਦਾ ਹੈ ਕਿ ਦੁਨੀਆ ਭਰ ਦੀ مختلف ਧਾਰਮਿਕ ਕਿਤਾਬਾਂ ਦੇ ਚ ਇਹ ਧਾਰਮਿਕ ਲੋਕਾਂ ਦੀ ਜ਼ਬਾਨਾਂ ਤੋਂ ਨਿਕਲੇ ਹੋਏ ਬੋਲਾਂ ਦੇ ਚ ਇਹ ਆਖਿਆ ਗਿਆ ਹੈ कि खुदा पताल है, सतमें आसमान है, है, बैकुंठ जन्नत है, कैलाश पर्वत है, वर्ष के इस तरह के अनेक तरह के सवाल ने उन्हों का ये जवाब है कि लभो अगर खुदा तो सतवें आसमान से लभो मैं थोड़े दिन हो ए, एक लतीफा पढ़ लिया खुदा ਬਹੁਤ ਚਿੰਤਾਜ। ਉਦਾਚਿੰਤਾਜ। ਰਬ ਚਿੰਤਾਜ। ਐਸਾ ਹੀ ਇੱਕ ਵਿਚਾਰਕ ਨੇ ਉਦਾ ਦੇ ਬਾਰੇ ਲਿਖਿਆ। ਦੇਵਤੇ ਪਰਿਸ਼ਤਿਆਂ ਦਾ ਇਕੱਠ ਪ੍ਰਮਾਤਮਾ ਦੇ ਹਲੇ ਦੋਲੇ ਹੋਇਆ। ਪ੍ਰਮਾਤਮਾ ਦੇ ਹਲੇ ਦੋਲੇ ਹੋਇਆ ਤੇ ਦੇਵਤਿਆਂ ਨੇ ਪੁੱਛਿਆ ਭਗਵਨ ਚਿੰਤਾ ਕਿਹੜੀ ਕਰਦੇ? ਚਿੰਤਾ ਇਸ ਗੱਲ ਦੀ ਹੈ ਕਿ ਮਨੁੱਖ ਦੀ ਪੌਂਚ ਬਹੁਤ ਵੱਧ ਗਈ ਹੈ। ਮੈਂ ਸੋਚਦਾ ਮੈਂ ਕਿੱਥੇ ਰਵਾਂ ਕਿਉਂਕਿ ਜਿੱਥੇ ਮਨੁੱਖ ਪਹੁੰਚੇਗਾ ਮਨੁੱਖ ਦੀ ਪਹੁੰਚ ਨੇ ਹਰ ਥਾਂ ਨੂੰ ਨਰਕ ਬਣਾਣਾ ਹੈ ਕਿਉਂਕਿ ਅੱਜ ਤੱਕ ਜਿੱਥੇ ਜਿੱਥੇ ਮਨੁੱਖ ਪਹੁੰਚਿਆ ਉਹਨੇ ਨਰਕ ਨੂੰ ਜਨਮ ਦਿੱਤਾ ਹੈ ਔਰ ਜਿੱਥੇ ਜਿੱਥੇ ਮੌਜੂਦ ਹੈ ਉੱਥੇ ਉੱਥੇ ਨਰਕ ਹੀ ਹੈ ਇਸ ਵਾਸਤੇ ਮਨੁੱਖ ਨੇ ਵੀ ਮੰਨ ਲਿਆ ਹੈ ਕਿ ਸਵਰਗ ਕਿਸੇ ਹੋਰ ਥਾਂ ਤੇ ਹੋਵੇਗਾ ਕਿਸੇ ਉੱਚੀ ਥਾਂ ਤੇ ਹੋਵੇਗਾ ਕਮ ਸੇ ਕਮ ਜਿੱਥੇ ਮੈਂ ਹਾਂ ਉੱਥੇ ਤੇ ਨਰਕ ਹੈ ਚਾਹੇ ਉਹ ਮੁਨਕ ਪਹਾੜ ਤੇ ਹੈ ਚਾਹੇ ਉਹ ਮੁਨਕ ਜ਼ਮੀਨ ਤੇ ਹੈ ਚਾਹੇ ਉਹ ਮੁਨਕ ਕਿਸੇ ਥਾਂ ਤੇ ਵੀ ਰਹਿ ਰਿਹਾ ਹੈ ਉਸ ਨੇ ਹਰ ਥਾਂ ਨੂੰ ਨਰਕ ਬਣਾਇਆ ਹੋਇਆ ਹੈ ਪਰ ਉਸ ਨੇ ਨਰਕ ਮੰਨ ਵੀ ਲਿਆ ਹੈ ਇਸ ਵਾਸਤੇ ਸਵਰਗ ਦੀ ਕਲਪਨਾ ਉਹ ਕਿਧਰੇ 7ਵੇਂ ਅਸਮਾਨ ਤੇ ਕਰ ਬੈਠਦਾ ਹੈ ਜਾਂ 7ਵੇਂ ਪਤਾਲ ਵਿੱਚ ਕਰ ਬੈਠਦਾ ਹੈ ਜਾਂ ਕੈਲਾਸ਼ ਪਰਬਤ ਤੇ ਕਰ ਬੈਠਦਾ ਹੈ ਜਾਂ ਕਿਸੇ ਹੋਰ ਗੈਬੀ ਥਾਂ ਤੇ ਪ੍ਰਮਾਤਮਾ ਦਾ ਇਹ ਪ੍ਰਸ਼ਨ ਦੇਵਤਿਆਂ ਦੇ ਮੈਂ ਕਿੱਥੇ ਵਸਾਂ ਕਿਸ ਥਾਂ ਤੇ ਵਸਾਂ ਜਿੱਥੇ ਮਨੁੱਖ ਨਾ ਪਹੁੰਚੇ ਔਰ ਇਹ ਹਕੀਕਤ ਹੈ ਕਿ ਸਾਰੀ ਪ੍ਰithvi ਵਿੱਚ ਜਿਸ ਕਿਸ ਥਾਂ ਤੇ ਮਨੁੱਖ ਹੈ ਉਥੇ ਮਨੁੱਖਾਂ ਦਾ ਜੀਵਣਾ ਤੇ ਹਰਾਮ ਹੋ ਗਿਆ ਹੈ ਪਸ਼ੂਆਂ ਦਾ ਜੀਵਣਾ ਵੀ ਹਰਾਮ ਪਸ਼ੂ ਵੀ ਬੇਜ਼ਾਰ ਪਸ਼ੂ ਵੀ ਦੁਖੀ ਨੇ ਔਰ ਪਸ਼ੂ ਵੀ ਦੁਖੀ ਨੇ ਪਸ਼ੂਆਂ ਕਰਕੇ ਨਹੀਂ ਪਸ਼ੂ ਦੁਖੀ ਨੇ ਮਨੁੱਖਾਂ ਕਰਕੇ ਮਨੁੱਖ ਦੁਖੀ ਨੇ ਮਨੁੱਖਾਂ ਕਰਕੇ ਚਾਰੋਂ ਪਾਸੇ ਜੋ ਨਰਕ ਦਾ ਵਾਤਾਵਰਣ ਹੈ केवल मनुख करके तो मैं ऐसी थान पर वसना चाहना जिथे मनुख ना पहुंचे रिश्तिया ने तू सागर भगवान ने हस के आखिया नहीं सागर तक गहराई तक मनुख की पहुंच हो जाएगी तू चंद्रमा जा बस नहीं उथे तक भी मनुख ਪਹੁੰਚ ਜਾਏਗਾ ਤੋਂ ਪਹਾੜਾਂ ਦੀਆਂ ਉੱਚੀਆਂ ਚੋਟੀਆਂ ਤੇ ਜਾ ਬੈਠ ਨਹੀਂ ਉਹ ਵੀ ਬੰਦੇ ਨੇ ਸਰ ਕਰ ਲੈਣੀਆਂ ਉੱਥੇ ਵੀ ਮਨੁੱਖ ਨੇ ਜਾ ਕੇ ਪਹੁੰਚ ਜਾਣਾ ਹੈ ਫਿਰ ਕਿਲੀ ਤਾਂ ਐਸੀ ਜਿੱਥੇ ਮਨੁੱਖ ਨਾ ਪਹੁੰਚੇ ਉਦਾਲ ਨੇ ਕਿਹਾ ਮੈਨੂੰ ਢੰਗ ਲੱਭ ਗਿਆ ਮੈਂ ਹੁਣ ਮਨੁੱਖ ਦੇ ਅੰਦਰ ਹੀ ਜਾ ਬੈਠਾਂਗਾ ਉਹ ਬਾਹਰ ਹੀ ਲੱਗਦਾ ਰਹੇਗਾ ਮੇਰੇ ਤੱਕ ਪਹੁੰਚੇ ਨਹੀਂ ਮੇਰੇ ਤੱਕ ਉਸ ਦੀ ਪਹੁੰਚ ਹੀ ਨਹੀਂ ਹੋਈ ਲੱਗਦਾ ਹੀ ਹੈ ਆਦ ਕਾਲ ਤੋਂ ਮਨੁੱਖ ਕੋਈ ਸਤਲਿਆਂ ਅਸਮਾਨ ਤੇ ਲੱਪਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਪਾਤਲ ਦੇ ਚ ਲੱਪਣ ਦੀ ਕੋਸ਼ਿਸ਼ ਪਿਆ ਕਰਦਾ ਕੋਈ ਕੈਲਾਸ਼ ਪਰਬਤ ਤੇ ਲੱਪਣ ਦੀ ਕੋਸ਼ਿਸ਼ ਪਿਆ ਕਰਦਾ ਕੋਈ ਸਾਗਰ ਦੇ ਗਹਿਰੇ ਤਲ ਦੇ ਚ ਲੱਪਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਦਰਿਆਵਾਂ ਦੇ ਵਹਿੜ ਦੇ ਚੋਂ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਪਵਨ ਦੀ ਸ਼ਾਂ ਸ਼ਾਂ ਦੇ ਚੋਂ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਜਦ ਕਿ ਕੌਣ ਇਸ ਨੂੰ ਦੱਸੇ ਉਹ ਤੇਰੇ ਅੰਦਰ ਹੈ ਬਾਹਰ ਕਿਉਂ ਭਟਕਦਾ ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਤੇ ਫੈਸਲਾ ਹੈ ਬਾਹਰ ਟੋਲੇ ਸੋ ਘਰਮ ਨਾ ਆਇ ਆਪਣੇ ਤੋਂ ਬਾਹਰ ਜਿਹੜਾ ਲੱਭਣਾ ਹੈ ਉਹ ਪਦਾਰਥ ਹੀ ਹੈ ਉਹ ਪ੍ਰਮਾਤਮਾ ਨਹੀਂ ਹੈ ਉਹ ਵਸਤੂ ਹੋਵੇਗੀ ਉਹ ਵਾਸਦੇਵ ਨਹੀਂ ਹੈ ਉਹ ਸੰਸਾਰ ਹੋਵੇਗਾ ਉਹ ਦਿਰੰਕਾਰ ਨਹੀਂ ਹੈ ਉਹ ਧਨ ਹੋਵੇਗਾ ਉਹ ਪਰਮ धन ਨਹੀਂ ਹੈ ਉਹ ਪਦ ਪ੍ਰਤੀਸ਼ਟਾ ਹੋਵੇਗੀ ਉਹ ਪਰਮ ਪਦ ਨਹੀਂ ਹੈ ਸੋ ਐਸਾ ਪ੍ਰਸ਼ਨ ਦਸਤਗੀਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕੀਤਾ ਖੁਦਾ ਨੂੰ ਕਿਸ ਨੇ ਬਣਾਇਆ ਹੈ ਖੁਦਾ ਤੋਂ ਪਹਿਲੇ ਕੀ ਸੀ ਖੁਦਾ ਰਹਿਦਾ ਕਿੱਥੇ ਔਰ ਖੁਦਾ ਕਰਦਾ ਕੀ ਪ੍ਰਸ਼ਨ ਅਜ਼ੀਮ ਨੇ ਖੁਦਾ ਦੇ ਸੰਬੰਧ ਵਿੱਚ ਨੇ ਰਉਨਾਉਣਿਕ ਦੇਵ ਜੀ ਮਹਾਰਾਜ ਨੇ ਦਸਤਗੀਰ ਨੂੰ ਆਖਿਆ ਵੀ ਮੈਂ ਸੁਣਿਆ ਹੈ ਤੇਰੇ ਕਦਮਾਂ ਵਿੱਚ ਲੋਕੀ ਰੂਮੀ ਮੋਤੀ ਨਿਛਾਵਰ ਕਰਦੇ ਸੋਨੇ ਦੀਆਂ ਮੋਹਰਾਂ ਨਿਛਾਵਰ ਕਰਦੇ ਨੇ ਤੇ ਮੈਂ ਦੇਖਣਾ ਚਾਹਨਾ ਉਹਨਾਂ ਮੋਤੀਆਂ ਨੂੰ ਲਿਆ ਥੋੜੇ ਦਸਤਗੀਰ ਦੇ ਮਨ ਦੇ ਵਿੱਚ ਇੱਕਦਮ ਖਿਆਲ ਆਇਆ ਇਸ ਸਵਾਲਾਂ ਦਾ ਜਵਾਬ ਤੇ ਦਿੱਤਾ ਨਹੀਂ ਮੁਆਵਜ਼ਾ ਪਹਿਲੇ ਹੀ ਇਹ ਹਿੰਦੀ ਫਕੀਰ ਮਨ ਲੱਗਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਅੱਜ ਵੀ ਇਰਾਕ ਦੇ ਇਲਾਕੇ 'ਚ ਹਿੰਦੀ ਫਕੀਰ ਕਰਕੇ ਕਹਿੰਦੇ ਨੇ ਹਿੰਦੀ ਔਲੀਆ ਕਰਕੇ ਕਹਿੰਦੇ ਆਂ ਔਰ ਉੱਥੇ ਜੋ ਸਹਿਬਾਂ ਦਾ ਅਸਥਾਨ ਹੈ ਉੱਥੇ ਵੀ ਸਾਫ਼ ਲਿਖਿਆ ਹੈ ਹਿੰਦੀ ਔਲੀਆ حضرت ਬਾਬਾ ਨਾਨਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਦਸਤਗੀਰ ਨੇ ਥਾਲ ਦੇ ਚ ਮੋਤੀ ਮੰਗਾਏ ਅੱਗੇ ਕੀਤੇ ਇਸ ਸਤਿਗੁਰੂ ਕਹਿਣ ਲੱਗੇ ਇਹਨਾਂ ਦੀ ਗਿਣਤੀ ਕਰੋ ਦਸਤਗੀਰ ਹੈਰਾਨ ਹੋ ਗਿਆ ਲੇਕਿਨ ਗਿਣਤੀ ਉਸਨੇ ਅਰੰਭ ਕੀਤੀ 1 2 3 4 ਤੇ ਜੈਸੇ ਪਹੁੰਚੇ ਸਤਿਗੁਰੂ ਨੇ ਬਾਹ ਪਕੜ ਲਈ ਆਖਿਆ ਫਕੀਰ ਤੈਨੂੰ ਹਿਸਾਬ ਕਿਤਾਬ ਨਹੀਂ ਆਉਂਦਾ ਤੇ ਹਿਸਾਬ ਕਿਤਾਬ ਦੇ ਮਾਮਲੇ 'ਚ ਤੂੰ ਬਹੁਤ ਕਮਜ਼ੋਰ ਹੈ ਤੈਨੂੰ ਗਿਣਤੀ ਨਹੀਂ ਆਉਂਦੀ ਦਸਤਵੀਰ ਕਹਿੰਦਾ ਹੈ ਮਹਾਰਾਜ ਜੀ ਮੈਂ ਕਿੰਨੇ ਚਾਰ ਹੀ ਨੇ ਸਤਿਗੁਰੂ ਕਹਿਣ ਲੱਗੇ ਹਾਂ ਇਹਨਾਂ ਚਾਰਾਂ ਚ ਹੀ ਤੋ ਬੋਲ ਕਰ ਗਿਆ ਫਿਰ ਗਿਣਤੀ ਕਰ ਉਹਨੇ ਫਿਰ ਗਿਣਤੀ ਆਰੰਭ ਕੀਤੀ 1 2 3 4 ਸਤਿਗੁਰੂ ਨੇ ਫਿਰ ਬਾਪ ਕਰ ਲਈ ਗਿਣਤੀ ਫਿਰ ਗਲਤ ਹੋ ਗਈ। ਮੇਰੇ ਤੋਂ ਬੋਲ ਗਏ ਹੈ। ਮੇਰਾ ਆਰੰਭ ਕਰ। ਅੱਧ ਕੀ ਔਖਾ ਹੋ ਕੇ ਦਸਤਵੀਰ ਕਹਿੰਦਾ ਹੈ ਮਹਾਰਾਜ ਹੁਣ ਮੈਂ ਜਿੱਥੇ ਭੁੱਲਾ ਉੱਥੇ ਤੁਸੀਂ ਮੇਰੀ ਬਾਪ ਕਰਨ ਮੈਂ ਕਿਹੜੀ ਥਾਂ ਤੇ ਬੋਲਦਾ ਉਹ ਥਾਂ ਦਾ ਮੈਨੂੰ ਪਤਾ ਚੱਲੇ ਸਤਿਗੁਰੂ ਕਹਿਣ ਲੱਗੇ ਠੀ ਜੈਸੇ ਦਸਤਗੀਰ ਨੇ ਗਿਣਤੀ ਆਰੰਭ ਕੀਤੀ ਇੱਕ ਇੱਥੇ ਹੀ ਸਤਿਗੁਰੂ ਨੇ ਪਤਾ ਆਖਿਆ ਨਹੀਂ ਗਿਣਤੀ ਇੱਕ ਤੋਂ ਪਹਿਲੇ ਆਰੰਭ ਕਰ ਇੱਕ ਤੋਂ ਪਹਿਲਾਂ ਆਰੰਭ ਕਰ ਗਿਣਤੀ ਇੱਕ ਤੋਂ ਪਹਿਲੇ ਸ਼ੁਰੂ ਕਰ ਇੱਕ ਤੋਂ ਕਿਉਂ ਸ਼ੁਰੂ ਕਰਦਾ ਰਸਤੇ ਵੀਰ ਕਹਿਣ ਲੱਗਾ ਮਹਾਰਾਜ ਇਹ ਤੇ ਹੈਰਾਨਗੀ ਦੀ ਗੱਲ ਐ ਕਿ ਇਸ ਤਰ੍ਹਾਂ ਹੋ ਸਕਦਾ ਹੈ ਇੱਕ ਤੋਂ ਪਹਿਲੇ ਤੇ ਕੁਝ ਵੀ ਨਹੀਂ ਗਣਤੀ ਤੇ ਇੱਕ ਤੋਂ ਹੀ ਆਰੰਭ ਕਰਨੀ ਪੈਗੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਖੁਦਾ ਤੋਂ ਪਹਿਲੇ ਕੁਝ ਵੀ ਨਹੀਂ ਸਾਰੇ ਪਸਾਰੇ ਦੀ ਹੋਂਦ ਖੁਦਾ ਤੋਂ ਹੀ ਸ਼ੁਰੂ ਹੁੰਦੀ ਖੁਦਾ ਮੂਲ ਹੈ ਇੱਕਾ ਮੂਲ ਹੈ ਇਸ ਵਾਸਤੇ ਗੁਰਨਾਨਕ ਦਾ ਕ੍ਰਾਮ ਇੱਕ ਤੋਂ ਸ਼ੁਰੂ ਹੁੰਦਾ ਹੈ ਗੁਰੂ ਗੰਦ ਸਾਹਿਬ ਜੀ ਮਹਾਰਾਜ ਦਾ ਪਹਿਲਾ ਅੱਖਰ ਇੱਕ ਹੈ ਇਹ ਗੁਰਗੰਨ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਉਸ ਇੱਕ ਦੀ ਪ੍ਰਕਰਮਾ ਕਰਦੀ ਹੈ ਜੋ ਗੁਰਗੰਨ ਸਾਹਿਬ ਜੀ ਮਹਾਰਾਜ ਦੇ ਬੋਲ ਦੇ ਛੈ ਗੁਰੂਗੰਨ ਸਾਹਿਬ ਦੀ ਬਾਣੀ ਇੱਕ ਓੰਕਾਰ ਏਕੇ ਤੋਂ ਸ਼ੁਰੂ ਹੁੰਦੀ ਹੈ ਇੱਕ ਤੋਂ ਆਰੰਭ ਹੁੰਦੀ ਹੈ ਇਹ ਇੱਕ ਜਗਤ ਦਾ ਮੂਲ ਹੈ ਇਹ ਇੱਕ ਜਗਤ ਦੀ ਬੁਨਿਆਦ ਦਸਤਗੀਰ ਨੂੰ تسلی ਹੋਈ ਮਨ ਨੂੰ ਢਾਲਸ ਮਿਲੀ ਕਿਸੇ ਅਨੁਭਵੀ ਪਰਸ਼ ਔਰ ਰੰਗੀ ਹੋਈ ਆਤਮਾ ਤੋਂ ਸਵਾਲਾਂ ਦਾ ਜਵਾਬ ਮਿਲਿਆ ਇਸ ਸਵਾਲਾਂ ਦਾ ਬਹੁਤ ਜਿਹੜੇ ਤੋਤਰਿਆ ਦੂਜਾ ਸਵਾਲ ਅਗੋਂ ਰੱਖ ਦਿੱਤਾ ਮਹਾਰਾਜ ਐਸਾ ਜਿਹੜਾ ਖੁਦਾ ਹੈ ਜੋ ਜਗਤ ਦਾ ਮੂਲ ਹੈ ਸੰਸਾਰ ਦਾ ਮੂਲ ਹੈ ਜੁਦਾ ਹੀ ਕਿੱਥੇ ਕਿੱਥੇ ਤਲਾਸ਼ ਕਰੀਏ ਕਿਉਂਕਿ ਇਸਲਾਮੀ ਜਗਤ ਵਿੱਚ ਆਮ ਗਲਪਨਾ ਹੈ ਕਿ ਉਹ ਸਤਿਵੇਂ ਅਸਮਾਨ ਵਿੱਚ ਹੈ ਔਰ ਸਾਡੇ ਦੇਸ਼ ਦੇ ਵਿੱਚ ਮੁxtਲਫ ਇਸ ਸੰਬੰਧ ਵਿੱਚ ਰਾਵਾ ਨੇ ਸਤਿਗੁਰੂ ਕਹਿਣ ਲੱਗੇ ਕਿ ਤੂੰ ਦੁੱਧ ਦਾ ਭਰਿਆ ਹੋਇਆ ਇੱਕ ਜਾਮ ਮੰਗਾ। ਤੋ ਕਟੋਰਾ ਦੁੱਧ ਦਾ ਭਰਿਆ ਹੋਇਆ ਆ ਗਿਆ। ਸਤਿਗੁਰੂ ਗੌਰ ਨਾਲ ਵੇਖਦੇ ਨੇ। ਇਹ ਕਿੰਨੂ ਫਕੀਰ ਸਾਈ ਇਸ ਦੇ ਵਿੱਚ ਕੁਝ ਹੈ। ਘਬਰਾ ਗਏ ਦਸਤਗੀਰ ਐਸਾ ਤਾਂ ਨਹੀਂ ਮੇਰੇ ਖਲੀਫਿਆਂ ਨੇ ਮੇਰੇ ਚੇਲਿਆਂ ਨੇ ਕੁਝ ਉੱਚੇ ਬਾ ਦਿੱਤਾ। ਗੌਰ ਦੇ ਨਾਲ ਜਦ ਦੇਖਦੇ ਨੇ ਦਸਤਗੀਰ ਤੇ ਕਹਿੰਨੇ ਨੇ اے ਹਿੰਦੀ ਫਕੀਰ ਬਾਬਾ ਨਾਨਕ ਇਹਦੇ ਵਿੱਚ ਕੁਝ ਵੀ ਨਹੀਂ ਇਹ پاک شیر ਹੈ ਇਹ ਪਵਿੱਤਰ ਦੁੱਧ ਸਤਿਗੁਰ ਕਹਿੰਦੇ ਨੇ ਇਸ ਦੇ پاک ਹੋਣ ਤੇ ਇਸ ਦੇ ਪਵਿੱਤਰ ਹੋਣ ਤੇ ਮੈਨੂੰ ਕੋਈ ਸ਼ੱਕ ਨਹੀਂ ਪਰ ਇਸ ਵਿੱਚ ਕੁਝ ਨਹੀਂ ਹੈ ਇਹ ਮਨਨਣ ਨੂੰ ਤਿਆਰ ਨਹੀਂ ਇਹਦੇ ਵਿੱਚ ਕੁਛ ਹੈ ਤੂੰ ਦਸਤਗੀਰ ਕਹਿੰਦਾ ਕੀ ਹੈ ਸਤਿਗੁਰ ਕਹਿੰਦੇ ਨੇ ਕਿ ਉਹ ਹੈ ते हूं तू दस किथे है है कि नहीं दस्तगीर कहंदा के होते है ते महाराज कहंदे ने फिर किथे है दस महाराज है ते सही पर दिखाई नहीं दे है।, है ते सही पर दृष्टि गोचर नहीं होता सगल वनस्पत में बैसंत सगल दूध में घिया ਉੱਚੇ ਨੀਚ ਮੇ ਜੋਤ ਸਮਾਣੀ ਘਟ ਘਟ ਮਾਧੋ ਜੀ ਆ ਜਿਵੇਂ ਦੁੱਧ ਦੇ ਜ਼ਰਰੇ ਜ਼ਰਰੇ ਦੇ ਕਣ ਕਣ ਦੇ ਜੋ ਹੈ ਜਗਤ ਦੇ ਜ਼ਰਰੇ ਜ਼ਰਰੇ ਦੇ ਉਹ ਪ੍ਰਭੂ ਆਪ ਹੈ ਉਹ ਕਰਤਾ ਪੁਰਖ ਆਪ ਹੈ ਜਿਤਨੀ ਉਸ ਦੀ ਬਣਤਰ ਹੈ ਜਿਤਨੀ ਉਸ ਦੀ ਕਿਰਤ ਹੈ ਉਹ ਸਾਰੀ ਕਿਰਤ ਦੇ ਵਿੱਚ ਆਪ ਬੈਠਾ ਹੋਇਆ ਫਿਰ ਦਸਤਗੀਰ ਨੇ ਪ੍ਰਸ਼ਨ ਕੀਤਾ ਮਹਾਰਾਜ ਐਸਾ ਜਿਹੜਾ ਪ੍ਰਮਾਤਮਾ ਹੈ ਇਤਨਾ ਸ਼ਕਤੀਸ਼ਾਲੀ ਉਹ ਕਰਦਾ ਕੀ ਉਹਦਾ ਧੰਦਾ ਕੀ ਉਹਦਾ ਕੰਮ ਕੀ ਹੈ ਆਖਰੀ ਸ਼ਕਤੀ ਦਾਵੇ ਸ਼ਕਤੀ ਦਾ ਕੰਮ ਹੈ ਕੁਝ ਕਰਨਾ ਉਹਦਾ ਧੰਦਾ ਕੀ ਹੈ ਆਖਰ ਉਸਦੀ ਕੋਈ ਕਿਰਤ ਵੀ ਹੋਵੇਗੀ ਆਖਰ ਉਸਦਾ ਕੋਈ ਧੰਦਾ ਵੀ ਹੋਵੇਗਾ ਸਾਰਿਆਂ ਦੇ ਵਿੱਚ ਬੈਠ ਕੇ ਉਹ ਕੀ ਕਰਦਾ ਹੈ ਸਤਿਗੁਰੂ ਕਹਿੰਦੇ ਨੇ ਬਲਸਤਗੀਰ ਤੇਰੇ ਸਵਾਲ ਬਹੁਤ ਸਾਰੇ ਨੇ ਤੇ ਤੂੰ ਐਸੇ ਸਵਾਲ ਕਰਦਾ ਜਾਏਗਾ ਮੈਂ ਜਵਾਬ ਦਿੰਦਾ ਜਾਵਾਂਗਾ ਪਰ ਮੈਂ ਹੁਣ ਸੋਚਦਾ ਪਿਆ ਤੂੰ ਖੁਦਾ ਦੀ ਤੋਹਫੀਨ ਕਰ ਰਿਹਾ ਹੈ ਕਿਉਂਕਿ ਖੁਦਾ ਦਾ ਰੂਪ ਹੁੰਦਾ ਹੈ ਖੁਦਾ ਦਾ ਗਿਆਨ ਖੁਦਾ ਦੀ ਅਸਲੀ ਤਸਵੀਰ ਆਉਂਦੀ ਹੈ ਉਸ ਦੀ ਵਿਚਾਰ ਤੇ ਤੂੰ ਉਸ ਦੇ ਵਿਚਾਰਾਂ ਦੇ ਉਸ ਦੇ ਗਿਆਨ ਦੀ ਤੋਹਫੀਨ ਕਰ ਰਹੇ ਹੈ ਕਿਉਂਕਿ ਤੂੰ ਖੁਦ ਸਿੰਘਾਸਣ ਤੇ ਬੈਠਾ ਹੈ ਤੇ ਮੇਰੇ ਕੋਲ ਵਿਚਾਰ ਸੁਣ ਰਹੇ ਹੈ ਮੈਂ ਕਿੱਥੇ ਦੇਰ ਦਮ ਕਾਫੀ ਕਿਰਲ ਚੁਕ ਗਿਆ ਸੀ ਫਿਰ ਲਗਾ ਫਿਰ ਮਹਾਰਾਜ ਮੈਂ ਕੀ ਕਰਾਂ ਸਤਿਗੁਰੂ ਕਹਿਣ ਲੱਗੇ ਕਿ ਤੂੰ ਉਹੀ ਕਰ ਜੋ ਕਿਸ ਤੈਨੂੰ ਕਰਨਾ ਚਾਹੀਦਾ ਹੈ ਤੂੰ ਥੱਲੇ ਆ ਕੇ ਬੈਠ ਮੈਂ ਸਿੰਘਾਸਣ ਤੇ ਬੈਠਾਂਗਾ ਔਰ ਸਿੰਘਾਸਣ ਤੇ ਬੈਠ ਕੇ ਮੈਂ ਤੈਨੂੰ ਸਵਾਲਾਂ ਦਾ ਜਵਾਬ ਦੇ ਜੋ ਨਿਯਮ ਹੈ ਜੋ ਵਿਧਾਨ ਹੈ ਦਸਤਗੀਰ ਨੇ ਸੋਚਿਆ ਸੌਦਾ ਸਸਤਾ ਹੀ ਹੈ ਇੱਕਦਮ ਥੱਲੇ ਆਣ ਬੈਠੇ ਔਰ ਸਤਿਗੁਰੂ ਸਿੰਘਾਸਣ ਤੇ ਜਾ ਬੈਠਦੇ ਆਏ ਆਪ ਤੇ ਵਿਸਮਾਤ ਤਾਰੀ ਹੋ ਗਈ ਆਪ ਹਲੂਲ ਕਰ ਗਏ ਆਬ ਸਮਾਦੀ ਲੀਨ ਹੋ ਗਏ ਥੱਲੇ ਬੈਠਾ ਦਸਤਗੀਰ ਕਹਿੰਦਾ ਮਹਾਰਾਜ ਛੇਤੀ ਦੱਸੋ خدا ਕਰਦਾ ਕੀ ਹੈ ਮੁਸਕੁਰਾਉਂਦੇ ਹੋਏ ਗੁਰੂ ਨਾਨਕ ਨੇ ਨੇਤਰ ਖੋਲੇ ਆਖਿਆ ਦਸਤਗੀਰ خدا ਇਹੀ ਕੁਛ ਕਰਦਾ ਹੈ ਜੋ ਸਿੰਘਾਸਣ ਤੇ ਬੈਠਾ ਹੁੰਦਾ ਉਹਨੂੰ ਥੱਲੇ ਲਾ ਛੜਵੇਂ ਜੋ ਥੱਲੇ ਹੁੰਦਾ ਹੈ ਉਹਨੂੰ ਸਿੰਘਾਸਣ ਤੇ ਬਿਠਾ ਦੇਵੇ ਛਿਨ ਮੇ ਰੰਗ ਰਾਉ ਕੋ ਕਰੇ ਰਾਮ ਰੰਗ ਕਰੜਾਰੇ ਰੀਤੇ ਭਰੇ ਭਰੇ ਸਖਨਾਵੇ ਇਹ ਤਾਂ ਕੋ ਵਿਵਹਾਰ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਰਾਜ ਕਹਿੰਦੇ ਉਸ ਦਾ ਵਿਵਹਾਰ ਹੈ ਇਹ ਉਸ ਦਾ ਧੰਦਾ ਹੈ ਖਾਲੀਆਂ ਨੂੰ ਹਰ ਦਿੰਦਾ ਹੈ ਹਰਿਆਂ ਨੂੰ ਖਾਲੀ ਕਰ ਦਿੰਦਾ ਹੈ ਆਸੇ ਦੇ ਚ ਰੋਣਾ ਪਾ ਦਿੰਦਾ ਹੈ ਰੋਣੇ ਵਿੱਚ ਆਸਾ ਪਾ ਦਿੰਦਾ ਹੈ ਜ਼ਿੰਦਗੀ ਦੇ ਵਿੱਚ ਮੌਤ ਪਾ ਦਿੰਦਾ ਹੈ ਫਿਰ ਮੌਤ ਦੇ ਵਿੱਚ ਜ਼ਿੰਦਗੀ ਪਾ ਦਿੰਦਾ ਹੈ ਨਫੇ ਦੇ ਵਿੱਚ ਨੁਕਸਾਨ ਪਾ ਦਿੰਦਾ ਹੈ ਨੁਕਸਾਨ ਦੇ ਵਿੱਚ ਫਿਰ ਨਫਾ ਪਾ ਦਿੰਦਾ ਹੈ ਇੱਜ਼ਤ ਦੇ ਵਿੱਚ ਬੇਇੱਜ਼ਤੀ ਨੂੰ ਜਨਮ ਦੇ ਦਿੰਦਾ ਹੈ ਔਰ ਫਿਰ ਬੇਇੱਜ਼ਤੀ ਦੇ ਇਸਿਤ ਪੈਦਾ ਹੋ ਜਾਂਦੀ ਏ ਇਸ ਢੰਗ ਦਾ ਇਹ ਉਸ ਪ੍ਰਭੂ ਦਾ ਧੰਦਾ ਹੈ ਅਲੀਆਂ ਨੂੰ ਭਰਨਾ ਭਰਿਆਂ ਨੂੰ ਖਾਲੀ ਕਰ ਦੇਣਾ ਫਿਰ ਭਰ ਦੇਣਾ ਮੇਰੇ ਖਾਲੀ ਕਰ ਦੇਣਾ ਇਹ ਉਸ ਪ੍ਰਭੂ ਦੀ ਇੱਕ ਲੀਲਾ ਹੈ ਇਹ ਉਸ ਪ੍ਰਭੂ ਦਾ ਇੱਕ ਧੰਦਾ ਹੈ ਇਹ ਉਸ ਪ੍ਰਭੂ ਦਾ ਇੱਕ ਕੰਮ ਹੈ ਦਸਬੀਰ ਗੁਰੂ ਨਾਨਕ ਦੇਵ ਜੀ ਆਕੇ ਪਿਆ ਜਿਸ ਸਿੰਘਾਸਨ ਤੇ ਦਸਬੀਰ ਨੇ ਬਿਠਾਇਆ ਇਹ ਅਮਰ ਸਿੰਘਾਸਨ ਅੱਜ ਤੱਕ ਵੀ ਹੁੰਦੇ ਆਏ ਔਰ ਉਸ ਦੇ ਉੱਤੇ ਬਕੈਦਾ ਉਸ ਦਸਤਗੀਰ ਨੇ ਇੱਕ ਤਖਤੀ ਲਗਵਾਈ ਸੀ ਉਸ ਜ਼ਮਾਨੇ ਵਿੱਚ ਜੋ ਅੱਜ ਤੱਕ ਵੀ ਲੱਗੀ ਹੋਈ ਹੈ ਮੋٹے ਹਰੂਫ ਦੇ ਚੁਥੇ ਲਿਖਿਆ ਹੋਇਆ ਹੈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਥੱਲੇ ਚਾਰ ਬਾਰੀਕ ਲਾਈਨਾਂ ਨੇ ਪੁਰਾਣੀ ਅਰਬੀ ਰਹਿ ਚਿਸ ਦਾ ਤਰਜਮਾ ਇਸ ਢੰਗ ਨਾਲ ਕਰਵਾਇਆ ਗਿਆ ਕਿ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਕਿੱਥੇ ਆਏ ਉਹਨਾਂ ਦੇ ਆਉਣ ਦੇ ਨਾਲ ਆਬੇ ਹਯਾਤ ਦਾ ਚਸ਼ਮਾ ਫੁੱਟਿਆ ਜਿਹਦੇ ਨਾਲ ਅਰਬ ਦੀ ਤਪਦੀ ਹੋਈ ਜ਼ਮੀਨ ਵੀ ਸਰਸਬੁਖ ਔਰ ਇਹ ਯਾਦਗਾਰੀ ਅਸਥਾਨ ਬੜੇ ਸ਼ਾਨੋ ਸ਼ੌਕਤ ਦੇ ਨਾਲ ਬਗਦਾਦ ਰੇਲਵੇ ਸਟੇਸ਼ਨ ਦੇ ਕੋਲ ਮੌਜੂਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰੀ ਪ੍ਰithvi ਦੇ ਵਿੱਚ ਪਰਮਣ ਕਰਦੇ ਆਇਆ ਇਸ ਢੰਗ ਦੇ ਪ੍ਰਸ਼ਨ ਇਸ ਢੰਗ ਦੇ ਜੋ ਸਵਾਲ ਸਨ ਉਹਨਾਂ ਦਾ ਜਵਾਬ ਦਿੰਦੇ ਰਹੇ ਚਾਹੇ ਉਹ ਜਵਾਬ ਸਵਾਲ ਯੋਗੀਕਰਨ ਚਾਹੇ ਹਰੀਦਵਾਰ ਦੇ ਬ੍ਰਾਹਮਣਕਰਨ ਚਾਹੇ ਬਨਾਰਸ ਦੇ ਪ੍ਰੋਹਤ ਕਰਨ ਚਾਹੇ ਮੱਕੇ ਦੇ ਹਾਜੀ ਕਰਨ ਚਾਹੇ ਬਗਦਾਦ ਦੇ ਪੀਰ ਕਰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਹਰ ਬਸ਼ਰ ਲਈ ਜਵਾਬ ਮੌਜੂਦ ਹੈ ਔਰ ਆਪ ਜਵਾਬ ਦਿੰਦੇ ਗਏ ਸਾਹਿਬ ਅੱਜ ਦੇ ਇਸ ਪਾਵਨ ਪਵਿੱਤਰ ਪੌੜੀ ਦੇ ਸ਼ਰਮਾਨ ਕਰ ਰਹੇ ਨੇ ਕਿ ਉਸ ਪਰਿਪੂਰਨ ਪ੍ਰਮਾਤਮਾ ਨੇ ਆਪਣੀ ਸਾਜਨਾ ਆਪ ਕੀਤੀ ਹੈ ਉਸ ਦੀ ਸਾਜਨਾ ਕਿਸੇ ਦੂਸਰੇ ਤੀਸਰੇ ਨੇ ਨਹੀਂ ਕੀਤੀ ਆਪ ਹੀ ਨੇ ਆਪ ਸਾਜੇ ਆਪ ਹੀ ਨੇ ਰਚਿਓ ਨਾ ਉਹਨੇ ਆਪਣੀ ਹਸਤੀ ਆਪ ਹੀ ਰਚੀ ਉਹਨੇ ਆਪਣੀ ਬਣਤਰ ਆਪ ਹੀ ਬਣਾਈਏ ਉਹਨੇ ਆਪਣੀ ਤਾਕਤ ਆਪ ਹੀ ਪ੍ਰਗਟਾਈਗੇ ਦੁਨੀ ਕੁਦਰਤ ਸਾਜੀ ਹੈ ਪਰ ਆਸਣ ਡਿੱਠੋ ਜਾ ਦੂਜਾ ਉਸਨੇ ਸੂਕਸ਼ਮ ਤੋਂ ਆਪਣੇ ਆਪ ਨੂੰ ਅਸਥੂਲ ਕੀਤਾ ਕੁਦਰਤ ਕਲਾ ਇਹ ਪ੍ਰਕਿਰਤੀ ਇਹਦੀ ਸਜਣਾ ਕਰਕੇ ਤੇ ਇਹਦੇ ਚ ਆਪ ਬੈਠ ਕੇ ਇਹਨੂੰ ਆਪਣਾ ਆਸਣ ਬਣਾ ਕੇ ਤੇ ਵੇਖਦਾ ਚਾਹ ਉਹ ਰੇਤ ਦੇ ਜ਼ਰਰੇ 'ਚ ਨਹੀਂ ਬੈਠਾ ਸੂਰਜ ਦੀਆਂ ਕਿਰਨਾਂ ਵਿੱਚ ਵੀ ਬੈਠਾ ਸਾਗਰ ਦੀਆਂ ਲਹਿਰਾਂ ਦੇ ਵਿੱਚ ਵੀ ਬੈਠਾ ਹੈ ਪਹਾੜਾਂ ਦੀ ਬਰਫ਼ਾਨੀ ਚੋਟੀਆਂ ਵਿੱਚ ਵੀ ਬੈਠਾ ਹੈ ਝੀਲ ਵਿੱਚ ਵੀ ਬੈਠਾ ਹੈ ਆਥੀਏ ਦੇ ਵਿੱਚ ਵੀ ਬੈਠਾ ਹੈ ਹੱਤ ਤੇ ਕੀਟੀ ਤਿਰਲੋ ਆਦਮ ਇੱਕ ਅਖੰਡ ਬਸੇ ਅਨਾਦ ਇਹ ਸਾਰੇ ਉਸ ਦਾ ਆਸਣ ਨੇ ਹਰ ਆਸਣ ਤੇ ਉਹ ਬੈਠਾ ਹੈ ਚਾਹ ਰੇਤ ਦੇ ਜ਼ਰਿਆਂ ਦਾ ਆਸਣ ਹੈ ਤੇ ਚਾਹ ਸੂਰਜ ਦੀਆਂ ਕਿਰਨਾਂ ਦਾ ਆਸਣ ਹੈ ਚਾਹ ਪਹਾੜਾਂ ਦੀਆਂ ਚੋਟੀਆਂ ਦਾ ਆਸਣ ਹੈ ਤੇ ਚਾਹ ਸਾਗਰ ਦੀਆਂ ਲਹਿਰਾਂ ਦਾ ਆਸਣ ਹੈ ਇਹ ਹਰ ਆਸਣ ਦੇ ਥੇ ਬਿਰਾਜਮਾਨ ਹੈ ਤੇ ਬੜੇ ਚਾਉ ਨਾਲ ਬਿਰਾਜਮਾਨ ਹੈ ਦਾਤਾ ਕਰਤਾ ਆਪ ਤੂੰ ਉਸ ਦੇ ਜੇ ਕਰੇ ਪਸਾਉ ਤੂੰ ਜਿੱਥੇ ਇਸ ਸਭ ਕੁਛ ਦਾ ਕਰਤਾ ਹੈ हे ਪ੍ਰਭੂ ਤੂੰ ਸਭ ਕੁਛ ਦਾ ਦਾਤਾ ਵੀ ਹੈ ਟੁੱਠ ਕੇ ਪਰਸਨ ਹੋ ਕੇ ਤੂੰ ਹਰ ਜੀਵ ਨੂੰ ਪੁਸ਼ ਕਰਦਾ ਹੈ ਉਹਨੂੰ ਮਨ ਮਰਜ਼ੀ ਦੇ ਮੁਤਾਬਕ ਉਹਨੂੰ ਵਸਤੂ ਦੇਣਾ ਐ ਐਸਾ ਤੂੰ ਦਾਤਾ ਹੈ ਐਸਾ ਤੂੰ ਕਰਤਾ ਹੈ ਤੂੰ ਜਾਣੋ ਹੀ ਸਭ ਸੇ ਦੇ ਲੈ ਸਿੰਘ ਜਿੰਦ ਕੁ ਆਉ ਦੇਪੋਂ ਸਭ ਕੁਛ ਨੂੰ ਜਾਣਦਾ ਹੈ ਤੈਨੂੰ ਪਤਾ ਹੈ ਰੇਤ ਦੇ ਜ਼ਰਰੇ ਦੀ ਕੀ ਲੋੜ ਹੈ ਤੈਨੂੰ ਪਤਾ ਹੈ ਕੀੜੀ ਦੀ ਕੀ ਲੋੜ ਹੈ ਤੂੰ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਹੈ ਹਰ ਇੱਕ ਦਾ ਗੋਜ ਪਤਾ ਰੱਖਣ ਵਾਲਾ ਹੈ ਤੈਨੂੰ ਕਿਸੇ ਦਾ ਟਿਕਾਣਾ ਪਤਾ ਪੁੱਛਣ ਦੀ ਲੋੜ ਨਹੀਂ ਕਿਉਂਕਿ ਤੂੰ ਸਭ ਨਾਲ ਸੰਬੰਧ ਜੋੜੀ ਬੈਠਾ ਹੈ ਤੂੰ ਸਭ ਕੁਝ ਨੂੰ ਜਾਣਦਾ ਹੈ ਤੂੰ ਜਾਣੋ ਹੀ ਸਭ ਸੇ ਤੇ ਲੈਸੇ ਜਿੰਦ ਕੁ ਆਓ ਔਰ ਆਵਾਜ਼ ਮਾਰ ਕੇ ਇੱਕ ਦਿਨ ਦਿੱਤੀ ਹੋਈ ਜਿੰਦ ਤੂੰ ਲੈ ਲੈਣਾ ਵਾਪਸ ਕਰ ਲੈਣਾ ਕਰ ਆਸਨ ਠੋ ਚਾਓ ਜਿੰਦ ਦੇ ਚੀ ਬੈਠ ਕੇ ਔਰ ਸਰੀਰ ਦੇ ਚੀ ਬੈਠ ਕੇ ਤੂੰ ਚਾਓ ਨਾਲ ਜਨਤ ਨੂੰ ਵੇਖਦਾ ਹੈ ਜਿੰਦ ਨੂੰ ਵੇਖਦਾ ਹੈ ਸਰੀਰ ਨੂੰ ਵੇਖਦਾ ਹੈ ਜ਼ਰਿਆਂ ਨੂੰ ਵੇਖਦਾ ਹੈ ਸਾਗਰ ਨੂੰ ਵੇਖਦਾ ਹੈ ਆਪਣੀ ਸਾਜੀ ਹੋਈ ਕੁਦਰਤ ਨੂੰ ਵੇਖਦਾ ਹੈ ਪ੍ਰਕਿਰਤੀ ਨੂੰ ਵੇਖਦਾ ਹੈ ਹਰ ਆਸਨ ਦਿੱਤੇ ਤੂੰ ਵਿਰਾਜਮਾਨ ਹੈ ਇਸ ਤੀਹੇ ਨਾਲ ਸਤਿਗੁਰੂ ਦੇਵ ਜੀ ਮਾਨਾ ਜਿਸ ਪੌੜੀ ਚ ਪ੍ਰਮਾਨ ਕਰਦੇ ਨੇ ਕਿ ਸਭ ਕੁਝ ਉਸ ਦੀ ਆਪਣੀ ਸਾਜਣਾ ਹੈ ਔਰ ਆਪਣੇ ਆਪ ਦੀ ਵੀ ਉਸਨੇ ਹੀ ਸਾਜਣਾ ਕੀਤੀ ਹੈ ਇਸਨੇ ਆਪਣੀ ਸਾਜਣਾ ਆਪ ਕੀਤੀ